ਇਹਨਾਂ ਨੇ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕਰਕੇ ਸਰਕਾਰ ਬਣਾਈ ਸੀ, ਪਰ ਇਹਨਾਂ ਨੇ ਅੱਜ ਕੰਗਲਾ ਪੰਜਾਬ ਬਣਾਤਾ ਹੋਇਆ ਤਿੰਨ ਸਾਲਾਂ 'ਚ। ਹਿੰਦੁਸਤਾਨ ਦੇ ਸਾਰੀ ਸਟੇਟਾਂ ਤੋਂ ਸਭ ਤੋਂ ਜ਼ਿਆਦਾ ਕਰਜ਼ੇ ਵਾਲੀ ਸਟੇਟ ਕੋਈ ਹੈਗੀ ਹੈ ਤੇ ਉਹ ਪੰਜਾਬ ਹੈ। ਉਹ ਬਈ ਇਸੇ ਕਰਕੇ ਬਦਲਿਆ ਸੀ ਕਿ ਤੁਸੀਂ ਠੀਕ ਕਰੋਗੇ। ਅਗਰ ਕੋਈ ਕਰਜ਼ੇ 'ਚ ਹੈ ਤੇ ਉਹ ਪੰਜਾਬ ਹੈ। ਤੇ ਇਹਨਾਂ ਦੀ ਮੈਡਮ ਆਤਸ਼ੀ ਸੜਕਾਂ ਤੇ ਆ ਗਈ, ਉਹ ਉਹ ਲੈ ਕੇ ਤਖਤੀਆਂ ਕਿ ਇੱਕੀ ਸੌ ਰੁਪਇਆ ਭੈਣਾਂ ਨੂੰ ਕਬ ਮਿਲੇਗਾ, ਕਬ ਮਿਲੇਗਾ।
ਇੱਕੀ ਸੌ ਰੁਪਈਆ ਨਾਲ।
ਅਗਲੇ ਇਹਨਾਂ ਦੇ ਬਜਟ 'ਚ ਉਹਦੇ ਪੈਸੇ ਵੀ ਰੱਖਤੇ। ਉਹਨਾਂ ਨੇ ਤੁਹਾਨੂੰ ਦਿੱਤਾ ਮੌਕਾ, ਤੁਸੀਂ ਦੇ ਦਿੱਤਾ ਧੋਖਾ। ਅੱਜ ਕਿਸਾਨ ਜਿਹੜੀਆਂ ਮੰਗਾਂ ਲੈ ਕੇ ਇਹਨਾਂ ਕੋਲੋਂ ਗਏ ਸੀ, ਜਿੱਥੋਂ ਸੀਐਮ ਉੱਠ ਕੇ ਚਲਾ ਗਿਆ ਸੀ, ਉਹਨਾਂ ਮੰਗਾਂ ਨੂੰ ਐਡਰੈਸ ਹੀ ਨਹੀਂ ਕੀਤਾ ਕਿ ਅਸੀਂ ਪੰਜ ਰੁਪਏ ਯੂਨਿਟ ਤੁਹਾਨੂੰ ਬਿਜਲੀ ਦੇਵਾਂਗੇ। ਅੱਜ ਗੋਲਮੋਲ ਗੱਲ ਕਰਕੇ ਦੌੜ ਗਏ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਪੰਜਾਬ ਦੀ ਸਰਕਾਰ ਨੇ ਅੱਜ ਬਜਟ ਪੇਸ਼ ਕੀਤਾ ਤੇ ਸਾਫ਼ ਤੌਰ ਤੇ ਜ਼ਿਕਰ ਕਰ ਰਹੇ ਨੇ ਕਿ ਪੰਜਾਬ ਨੂੰ ਬਦਲਦਾ ਪੰਜਾਬ ਦਾ ਇੱਕ ਨਾਮ ਦੇ ਕੇ ਬਦਲਦਾ ਪੰਜਾਬ ਕਰਕੇ ਵਿਕਾਸ ਕਰਨਾ ਹੈਗਾ। ਸਾਡੇ ਨਾਲ ਇਸ ਵਕਤ ਅਸ਼ਵਨੀ ਸ਼ਰਮਾ ਨੇ, ਗੱਲਬਾਤ ਕਰਾਂਗੇ। ਸ਼ਰਮਾ ਸਾਹਿਬ, ਬਦਲਦਾ ਪੰਜਾਬ, ਪਹਿਲਾਂ ਤਾਂ ਕਹਿੰਦੇ ਸੀ ਕਿ ਰੰਗਲਾ ਪੰਜਾਬ।
ਇਹਨਾਂ ਨੇ ਤੇ ਨਾਰਾ ਅੱਜ ਦਿੱਤਾ ਹੈ ਕਿ ਰੰਗਲਾ ਪੰਜਾਬ। ਇਹਨਾਂ ਨੇ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕਰਕੇ ਸਰਕਾਰ ਬਣਾਈ ਸੀ, ਪਰ ਇਹਨਾਂ ਨੇ ਅੱਜ ਕੰਗਲਾ ਪੰਜਾਬ ਬਣਾਤਾ ਹੋਇਆ ਤਿੰਨ ਸਾਲਾਂ 'ਚ। ਹਿੰਦੁਸਤਾਨ ਦੇ ਸਾਰੀ ਸਟੇਟਾਂ ਤੋਂ ਸਭ ਤੋਂ ਜ਼ਿਆਦਾ ਕਰਜ਼ੇ ਵਾਲੀ ਸਟੇਟ ਕੋਈ ਹੈਗੀ ਹੈ ਤੇ ਉਹ ਪੰਜਾਬ ਹੈ। ਅਰੇ ਬਈ, ਤੁਹਾਨੂੰ ਤੇ ਇਸੇ ਕਰਕੇ ਲਿਆਂਦਾ ਸੀ ਕਿ ਪੁਰਾਣੀਆਂ ਤੁਸੀਂ ਪੁਰਾਣਿਆਂ ਤੇ ਸੁੱਟੀ ਜਾਂਦੇ ਹੋ ਜੀ ਕਿ ਉਹਨਾਂ ਨੇ ਇਹ ਕੀਤਾ, ਉਹਨਾਂ ਨੇ ਇਹ ਕੀਤਾ ਜੀ, ਕਾਂਗਰਸ ਇਹ ਕਰ ਗਈ, ਫਲਾਣਾ ਇਹ ਕਰ ਗਿਆ। ਉਹ ਬਈ ਇਸੇ ਕਰਕੇ ਬਦਲਿਆ ਸੀ ਕਿ ਤੁਸੀਂ ਠੀਕ ਕਰੋਗੇ।
ਜੀ
ਤੁਸੀਂ ਤੇ ਇਹਨੂੰ ਅਠਾਈਵੇਂ ਨੰਬਰ ਤੇ ਪਹੁੰਚਾ ਪਹੁੰਚਾਤਾ। ਪੂਰੇ ਦੇਸ਼ ਦੀ ਸਭ ਤੋਂ ਜ਼ਿਆਦਾ ਇਕਨੋਮੀ ਦੇ ਅੰਦਰ ਅਗਰ ਕੋਈ ਕਰਜ਼ੇ 'ਚ ਹੈ ਤੇ ਉਹ ਪੰਜਾਬ ਹੈ।
ਜੀ
ਅੱਜ ਮੈਨੂੰ ਇਹ ਜਦੋਂ ਦਿੱਲੀ ਦੀ ਸਰਕਾਰ ਬਣੇ ਅਜੇ ਜੁੰਮਾ ਜੁੰਮਾ ਚਾਰ ਦਿਨ ਨਹੀਂ ਹੋਏ ਸੀ ਤੇ ਇਹਨਾਂ ਦੀ ਮੈਡਮ ਆਤਸ਼ੀ ਸੜਕਾਂ ਤੇ ਆ ਗਈ, ਉਹ ਉਹ ਲੈ ਕੇ ਤਖਤੀਆਂ ਕਿ ਇੱਕੀ ਸੌ ਰੁਪਇਆ ਭੈਣਾਂ ਨੂੰ ਕਬ ਮਿਲੇਗਾ, ਕਬ ਮਿਲੇਗਾ।
ਇੱਕੀ ਸੌ ਰੁਪਈਆ ਨਾਲ।
ਅਗਲੇ ਇਹਨਾਂ ਦੇ ਬਜਟ 'ਚ ਉਹਦੇ ਪੈਸੇ ਵੀ ਰੱਖਤੇ। ਤੇ ਅੱਜ ਫਾਈਨਾਂਸ ਮਿਨਿਸਟਰ ਕੀ ਕਹਿ ਕੇ ਗਏ ਨੇ? ਵੋਟਾਂ ਤੋਂ ਪਹਿਲਾਂ ਦੇਵਾਂਗੇ। ਮਤਲਬ ਲੋਕਾਂ ਨਾਲ ਧੋਖਾ। ਉਹਨਾਂ ਨੇ ਤੁਹਾਨੂੰ ਦਿੱਤਾ ਮੌਕਾ, ਤੁਸੀਂ ਦੇ ਦਿੱਤਾ ਧੋਖਾ। ਅੱਜ ਵੀ ਭੈਣਾਂ ਟੀਵੀ ਦੇ ਅੱਗੇ ਬੈਠੀਆਂ ਰਹੀਆਂ ਕਿ ਬਈ ਇਹਨਾਂ ਨੇ ਹਜ਼ਾਰ ਦੀ ਜਗ੍ਹਾ ਗਿਆਰਾਂ ਸੌ ਕਰਤਾ ਹੀ, ਕਿਹਾ ਗਿਆਰਾਂ ਸੌ ਦੇਣਗੇ, ਉਹ ਨਹੀਂ ਦਿੱਤਾ। ਅੱਜ ਕਿਸਾਨ ਜਿਹੜੀਆਂ ਮੰਗਾਂ ਲੈ ਕੇ ਇਹਨਾਂ ਕੋਲੋਂ ਗਏ ਸੀ, ਜਿੱਥੋਂ ਸੀਐਮ ਉੱਠ ਕੇ ਚਲਾ ਗਿਆ ਸੀ, ਉਹਨਾਂ ਮੰਗਾਂ ਨੂੰ ਐਡਰੈਸ ਹੀ ਨਹੀਂ ਕੀਤਾ।
ਜੀ
ਉਹਨਾਂ ਕਿਸੇ ਮੰਗ ਨੂੰ, ਇੰਡਸਟਰੀ ਨੂੰ ਇਹਨਾਂ ਨੇ ਕਿਹਾ ਸੀ ਕਿ ਅਸੀਂ ਪੰਜ ਰੁਪਏ ਯੂਨਿਟ ਤੁਹਾਨੂੰ ਬਿਜਲੀ ਦੇਵਾਂਗੇ। ਅੱਜ ਗੋਲਮੋਲ ਗੱਲ ਕਰਕੇ ਦੌੜ ਗਏ ਨੇ। ਰਿਐਕਸ਼ਨ ਦੇਖੋ, ਕੇਵਲ ਉਹੀ ਥੋੜੀਆਂ ਬਹੁਤੀਆਂ ਸਕੀਮਾਂ ਦੇ ਅੰਦਰ ਅੱਗੇ ਵਧਣ ਦੀ ਕੋਸ਼ਿਸ਼ ਹੋਈ ਹੈ ਜਿਹਦੇ 'ਚ ਕੇਂਦਰ ਦਾ ਪੈਸਾ ਇਨਵੋਲਵ ਹੈ।
ਜੀ ਇੱਕ ਇੱਕ ਜ਼ਰੂਰ ਟਿੱਪਣੀ ਕਰ ਦਿਓ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕਿਸੇ ਸੂਬੇ ਦਾ ਵਿਕਾਸ ਤਾਂ ਹੁੰਦਾ ਹੈ ਕਿ ਉਹਦੇ ਵਿੱਚ ਇੰਡਸਟਰੀ ਆਵੇ। ਇੰਡਸਟਰੀ ਦਾ ਇਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਕਿ ਪਿਛਲੀ ਜਿਹੜੀ ਕਿਸਾਨੀ ਦੇ ਨਾਲੋਂ ਸਾਡਾ ਰੈਵਨਿਊ ਹੁਣ ਇੰਡਸਟਰੀ ਤੋਂ ਜ਼ਿਆਦਾ ਵੱਧ ਗਿਆ, ਪਰ ਜਿਸ ਤਰੀਕੇ ਨਾਲ ਕ੍ਰਾਈਮ ਸੂਬੇ ਦੇ ਵਿੱਚ ਵਧਿਆ ਹੈਗਾ, ਲੱਗਦਾ ਕਿ ਇੱਥੇ ਸੂਬੇ ਦੇ ਵਿੱਚ ਉਸ ਤਰੀਕੇ ਨਾਲ ਇੰਡਸਟਰੀ ਵਧ ਰਹੀ।
ਐਸਾ ਹੈ ਕਿ ਮੈਨੂੰ ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜੇ ਅੰਕੜੇ ਵਧੇ ਹੋਏ ਦਿਖਦੇ ਆ ਨਾ, ਜਦੋਂ ਜਦੋਂ ਤੁਸੀਂ ਅੱਗ- ਸਾਲ ਬਲ ਅ- ਅੱਜ ਤੋਂ ਪਹਿਲਾਂ ਦੇਖੋ ਲੱਖ ਰੁਪਏ ਦਾ ਕੀ ਮੁੱਲ ਸੀ, ਬਾਅਦ ਚ ਦੋ ਲੱਖ ਦਾ ਕੀ ਹੋ ਗਿਆ। ਇਹ ਅੰਕੜੇ ਬਦਲ ਰਹੇ ਨੇ। ਪੰਜਾਬ 'ਚ ਕੋਈ ਨਵੀਂ ਇੰਡਸਟਰੀ ਆਣਾ ਚਾਹੇਗੀ ਕਿਆ? ਫਰੋਤੀਆਂ ਮੰਗੀਆਂ ਜਾ ਰਹੀਆਂ ਹੁਣ, ਕਾਨੂੰਨ ਦਾ ਰਾਜ ਨਾ ਆਏ। ਸਭ ਤੋਂ ਜ਼ਿਆਦਾ ਬੰਦਾ ਪੈਸਾ ਇਨਵੈਸਟ ਉਸ ਵੇਲੇ ਕਰਦਾ ਜਿਸ ਵੇਲੇ ਉਹਨੂੰ ਲੱਗੇ ਕਿ ਮੇਰਾ ਪੈਸਾ ਸਿਕਿਉਰ ਹੈ। ਪੰਜਾਬ 'ਚ ਤੇ ਬੰਦਾ ਸਿਕਿਉਰ ਨਹੀਂ, ਇੰਡਸਟਰੀ ਕੀ ਸਿਕਿਉਰ ਹੋਣੀ ਹੈ?
ਜੀ, ਇਹ ਇਹਨਾਂ ਨੇ ਕਿਹਾ ਕਿ ਆਯੁਸ਼ਮਾਨ ਭਾਰਤ ਯੋਜਨਾ ਤੁਸੀਂ ਚਲਾ ਰਹੇ ਹੋ, ਉਹਦੇ ਤਹਿਤ ਬਹੁਤ ਸਾਰੀਆਂ ਸਕੀਮਾਂ ਮਿਲ ਰਹੀਆਂ ਨੇ। ਪੰਜਾਬ ਦੇ ਵਿੱਚ ਵੀ ਕਹਿੰਦੇ ਆਯੁਸ਼ਮਾਨ ਬੀਮਾ ਯੋਜਨਾ ਜਿਹੜੀ ਹੈਗੀ ਹੈ, ਉਹਦੇ ਨਾਲ ਹੁਣ ਦਸ ਲੱਖ ਦਾ ਜਿਹੜਾ ਲੋਕਾਂ ਨੂੰ ਰਾਇਤ ਮਿਲੂਗੀ।
ਇਹਨਾਂ ਨੇ ਦੇਖੋ, ਮੈਨੂੰ ਇਹ ਹੈ ਕਿ ਇਹਨਾਂ ਨੇ ਇਹ ਬ- ਇਹ ਜਿਹੜੀ ਸਕੀਮ ਹੈ ਪੰਜ ਲੱਖ ਪਲੱਸ ਪੰਜ ਲੱਖ ਕਰਾਂਗੇ, ਉਹਦੇ 'ਚ ਸੱਤਰ ਦੀ ਉਮਰ ਵਾਲੇ ਨਿਕਲ ਜਾਣੇ ਆ, ਕਿਉਂਕਿ ਉਹ ਆਲਰੇਡੀ ਮੋਦੀ ਸਾਹਿਬ ਦੀ ਸਕੀਮ 'ਚ ਵੀ ਆ ਗਏ ਆ ਗਏ ਆ।
ਸਕੀਮ ਦੇ ਵਿੱਚ ਆ ਗਏ
ਪੰਜ ਲੱਖ ਆਲਰੇਡੀ ਮਿਲ ਰਿਹਾ। ਇਹ ਜਿਹੜਾ ਪੰਜ ਲੱਖ ਹੈ
ਜੀ,
ਮ- ਉਹ ਕਿੱਦਾਂ ਦੇਣਗੇ? ਬਜਟ 'ਚ ਇਹ ਇਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਰੈਵਨਿਊ ਕਿੱਥੋਂ ਆਏਗਾ, ਜਾਂ ਕਰਜ਼ਾ ਲੈ ਲੈ ਕੇ ਹੋਰ ਕਰਜ਼ਾ ਕਰ ਦੇਣਗੇ। ਦੇਣਾ ਤੇ ਤਾਂ ਹੀ ਹੈ ਨਾ, ਪੱਲੇ ਹੋਏਗਾ ਧੇਲਾ ਤੇ ਕਰ ਦਿਓਗੇ ਨਾ ਕਿਸੇ ਨੂੰ। ਇਸ ਕਰਕੇ ਇਹਨਾਂ ਦੀਆਂ ਘੋਸ਼ਣਾਵਾਂ ਕੇਵਲ ਘੋਸ਼ਣਾ ਹੀ ਨਾ ਰਹਿ ਜਾਣ, ਐਸਾ ਪ੍ਰਤੀਤ ਹੁੰਦਾ।
ਆਖਰੀ ਟਿੱਪਣੀ, ਆਖਰੀ ਟਿੱਪਣੀ, ਇਸ ਬਜਟ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਖੋਖਲਾ ਬਜਟ।
ਸੋ ਇਹ ਸਨ ਅਸ਼ਵਨੀ ਸ਼ਰਮਾ, ਭਾਜਪਾ ਦੇ ਵਿਧਾਇਕ ਨੇ, ਪ੍ਰਧਾਨ ਰਹੇ ਨੇ ਭਾਜਪਾ ਦੇ ਪੰਜਾਬ ਦੇ, ਤਾਂ ਹੁਣ ਆਪਣੇ ਵੱਲੋਂ ਸਾਫ਼ ਤੌਰ ਤੇ ਜ਼ਿਕਰ ਕਰ ਰਹੇ ਨੇ ਕਿ ਜਿਹੜੀ ਸਰਕਾਰ ਕਦੇ ਕਹਿੰਦੀ ਸੀ ਕਿ ਰੰਗਲਾ ਪੰਜਾਬ ਬਣਾਉਣਾ, ਉਹਨਾਂ ਨੇ ਇਸ ਪੰਜਾਬ ਨੂੰ ਕੰਗਲਾ ਪੰਜਾਬ ਬਣਾ ਦਿੱਤਾ ਤੇ ਬਜਟ ਜਿਹੜਾ ਹੈਗਾ ਬਿਲਕੁਲ ਖੋਖਲਾ ਹੈਗਾ। ਤੁਹਾਡੇ ਸਾਹਮਣੇ ਟਿੱਪਣੀਆਂ ਕਰਕੇ ਗਏ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਸਹਿਯੋਗੀ ਯੋਗੀ ਦੇ ਨਾਲ ਹਰਦੀਪ ਸਿੰਘ ਭੋਗਲ, knock news, ਚੰਡੀਗੜ੍ਹ।